ਗੁਰੂ ਹਰਸਹਾਇ ਕਸਬੇ ਅਧੀਨ ਪੈਂਦੇ ਪਿੰਡ ਤਰਿੰਡਾ ਦੇ ਮੌਜੂਦਾ ਨੇ ਜੋ ਖੌਫਨਾਕ ਕਦਮ ਚੁੱਕਿਆ, ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਇਸ ਦੇ ਉੱਤੇ ਸਖਤ ਇਤਰਾਜ਼ ਜਤਾਇਆ ਜਾ ਰਿਹਾ ਹੈ ਕਿ ਕਿਵੇਂ ਸਰਪੰਚੀ ਨੇ ਉਹਨਾਂ ਦੇ ਪੁੱਤ ਦੀ ਜਾਨ ਲੈ ਲਈ। ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਨੂੰ ਆਹ ਸਿਲਾ ਮਿਲਿਆ ਕੋਈ ਵੀ।
ਅਸੀਂ ਬਹੁਤ ਕਮਾਵਾਂ ਦੇ ਤੋਂ ਸਾਡੇ ਪਿੰਡ ਦੇ ਵਿੱਚ ਵੇਖ ਲਓ ਕੀ ਬਣਿਆ ਹੈ। ਛੱਪੜ ਦਾ ਪਾਣੀ ਸਾਡੇ ਗੁਰਦੁਆਰੇ 'ਚ ਜਾਂਦਾ ਪਿਆ ਹੈ।
ਮਾਤਾ ਜੀ, ਮੈਂ ਹਾਂ
ਜੇ ਸਾਡੇ ਪਿੰਡ 'ਚ ਕੋਈ ਲਾਈਟ ਲੱਗੀ ਹੈ, ਸਾਨੂੰ ਉਹ ਵੀ ਦੱਸਣ। ਜਿਹੜਾ ਕੋਈ ਸਾਡੇ ਬੱਚਿਆਂ ਵਾਸਤੇ ਸਕੂਲ ਬਣਿਆ, ਉਹ ਵੀ ਸਾਨੂੰ ਵਿਖਾਉਣ। ਜੇ ਕੋਈ ਹਸਪਤਾਲ ਸਰਕਾਰੀ ਬਣਿਆ, ਸਾਨੂੰ ਉਹ ਵੀ ਵਿਖਾਉਣ।
ਉਹੀ ਗੱਲ ਹੈ।
ਇਹਨਾਂ ਨੇ ਆਪਦੀਆਂ ਕੋਠੀਆਂ ਛੱਤ ਲਈਆਂ, ਸ਼ੈੱਡ ਪਾ ਲਏ ਨੇ।
ਚਾਲੀ ਸਾਲ ਹੋ ਗਏ, ਚਾਲੀ ਸਾਲਾਂ 'ਚ ਕੀ ਕੀਤਾ
ਸਾਡੇ ਮੂੰਹ ਤੇ ਹੁਣ ਕਮੋ ਸਾਰੇ।
ਇਹ ਜਿਹੜੀ ਰਾਜਨੀਤੀ ਹੋਈ ਹੈ ਨਾ, ਰਾਜਨੀਤੀ ਦਾ ਜਿਹੜਾ ਸ਼ਿਕਾਰ ਹੋਇਆ ਮੁੰਡਾ, ਸਾਡੇ ਤਾਂ ਅੰਦਰੋਂ ਜਿਹੜੇ ਮੁੰਡੇ ਮਿਲਦੇ ਗਏ।
ਹਾਂ, ਇਹਨਾਂ ਮਾਰਿਆ ਸਾਡਾ ਇਹਨਾਂ
ਹੁਣ ਗੱਲ ਇਹ ਹੈ ਵੀ ਹਫ਼ਤੇ ਪਹਿਲਾਂ ਵੀ ਅਸੀਂ ਮਿਲੇ, ਇੰਨਾ ਦੁਖੀ ਸੀਗਾ, ਇੰਨਾ ਪਰੇਸ਼ਾਨ ਸੀਗਾ। ਜਦੋਂ ਪੁੱਛਦੇ ਸੀ, ਉਹ ਕਹਿੰਦੇ ਸ਼ਰਮਾ ਜੀ, ਅਸੀਂ ਜਿੰਨੀ ਮਿਹਨਤ ਕੀਤੀ ਸਾਰੀ ਖੂਹ 'ਚ ਗਈ।
ਖੂਚ ਗਈ।
ਮੈਂ ਇੱਕ ਵਲੰਟੀਅਰ ਦੀ ਗੱਲ ਨਹੀਂ ਕਰਦਾ, ਗੁਰੂ ਸਾਹਿਬ 'ਚ ਜਿੰਨੇ ਲੋਕਾਂ ਨੇ ਸਪੋਰਟ ਕੀਤੀ ਹੈ ਐਮਐਲਏ, ਉਹ ਸਾਰੇ ਦੇ ਸਾਰੇ ਅੱਜ ਕਲਪੇ ਹੋਏ ਹੈ। ਆਹ ਆਹ ਵਾਕਿਆ ਵੇਖ ਕੇ ਸਾਡੇ ਅੰਦਰੋਂ ਮਨ ਕਿੰਨਾ ਖਰਾਬ ਹੋਇਆ।
ਯਾਰ? ਅਸੀਂ ਉੱਥੇ ਗਏ, ਸਾਡੀ ਬੇਇੱਜ਼ਤੀ ਕੀਤੀ ਇਹਨੇ।
ਹਾਂ, ਇਹ
ਸਾਡੇ
ਇਹ ਮੈਂਬਰ ਮੈਂਬਰ ਦੇ ਸਾਡੇ ਨਾਲ ਆਇਆ ਨਾ, ਤੇ ਮੈਂਬਰ ਸਾਡਾ ਆਹ
ਤੁਹਾਡੇ ਇਕੱਲੇ ਦੇ ਨਹੀਂ ਗਏ।
ਇਹਨਾਂ ਨੇ ਪੈਸੇ ਉਧਰੋਂ ਖਾ ਕੇ ਤੇ ਉਧਰ ਹੋ ਗਏ, ਸਾਡੇ ਮੈਂਬਰ ਦੀ ਬੇਇੱਜ਼ਤੀ ਕਰਤੀ ਏ।
ਮੈਂਬਰ ਖਲੋਤਾ ਸਾਡਾ। ਹਾਂ, ਇਹਨੂੰ ਆਂਦਾ ਤੂੰ ਉਧਰੋਂ ਪੈਸੇ ਖਾ ਕੇ ਤੇ ਇੱਧਰ ਹੋ ਗਿਆ।
ਇਹਨੇ ਆ ਜਦੋਂ
ਕੌਣ ਕਹਿੰਦਾ ਹੈ?
ਮੈਨੂੰ ਇਹ
ਤੁਹਾਡੇ
ਕੌਣ?
ਫੌਜਾ ਹੁਣ ਲੱਗ ਗਿਆ ਮੁੰਡੇ।
ਇਹੋ ਹਾਂਜੀ ਸਾਹਿਬ।
ਇਹ ਆਂਦੇ ਇਹਨਾਂ ਸੁਣੀ ਕਿਤੋਂ ਗੱਲ, ਇਹਨਾਂ ਨਾਂ ਲੈਤਾ ਵੀ ਪੈਸੇ ਲਿਆ ਦੋ ਲੱਖ ਰੁਪਈਆ ਨਾ।
ਹਾਂ ਹਾਂ ਆ ਵੇਖ,
ਇਹ ਮੈਂਬਰ ਪੰਚਾਇਤ ਹੈ ਜੀ।
ਉੱਥੇ ਇਹਨਾਂ ਦੇ ਸਾਰੇ ਐਮਐਲਏ ਸਾਰੇ ਬੈਠੇ ਸੀ ਉੱਥੇ।
ਤੁਹਾਨੂੰ ਕਿਹਾ ਕਿੰਨੇ ਪੈਸੇ ਖਾ ਗਏ?
ਇਹ ਉਹ ਮੁੰਡੇ ਦੂਜੇ ਜਿਹੜੇ ਸਾਡੀ ਵੱਢ ਪਾਰਟੀ ਦੇ ਕਮੋਰ ਸਿੱਖਾਂ ਦੇ ਮੁੰਡੇ, ਕਰਾਵਾਂ ਸਿੱਖਾਂ ਦਾ, ਉਹਨਾਂ ਨਾਲ ਆ ਫੌਜਾ ਸਿੰਘ, ਉਹ ਵੀ ਇਹਨੇ ਦੋ ਲੱਖ ਰੁਪਈਆ ਲਾ ਕੇ ਇਹਨਾਂ ਨਾਲ ਜੁੜ ਗਿਆ ਤੇ ਰੁਪਈਆ ਇੱਕ ਨਹੀਂ ਲਿਆ ਆਪਾਂ।
ਰਾਤ ਦਾ ਮੁੱਕਿਆ ਫੋਨਾਂ ਤੇ ਸਭ ਨੂੰ ਖਬਰ ਅਪੜ ਗਈ, ਇਹਨਾਂ ਨੂੰ ਖਬਰ ਹੀ ਨਹੀਂ ਆਪਣੀ ਰਾਤ ਦੀ।
ਮੈਂ ਲੱਗਾ ਪਿੰਡ ਵਾਸਤੇ ਬਣੇ, ਕਾਹਦੇ ਵਾਸਤੇ? ਪਿੰਡ ਦਾ ਕੰਮ ਕਰਨ ਵਾਸਤੇ ਬਣੇ ਆ, ਨੁਕਸਾਨ ਕਰਨ ਵਾਸਤੇ ਨਹੀਂ ਬਣੇ।
ਜਦੋਂ ਬਾਰਾਂ ਵੱਜ ਗਏ ਨੇ, ਉਦੋਂ ਸਾਡੀ ਲਾਸ਼ ਵੇਖਣ ਇੱਥੇ ਆ ਗਏ ਨੇ।
ਹੁਣ ਵੀ ਹੁਣ ਵੀ ਰਾਜਨੀਤੀ ਹੋ ਰਹੀ ਹੈ, ਅੰਦਰ ਬੈਠੇ ਅੰਦਰ ਬੈਠੇ।
ਉਹ ਸਿਆਣਾ ਬੰਦਾ ਮਜਬੀ ਸਿੱਖ, ਉਹਨੇ ਮੰਨ ਲਓ ਪਿੰਡ ਦਾ ਸੋਚਿਆ, ਜੋ ਰਲਿਆ ਤੇ ਉਹ ਮੰਨ ਲਓ ਪਿੰਡ ਦਾ ਸੋਚਣ ਵਾਸਤੇ ਰਲਿਆ ਵੀ ਭਾਈ ਮੰਨ ਲਓ ਨੁਕਸਾਨ ਨਾ ਕਰੀ।
ਮੈਂ ਪਿੰਡ ਦਾ ਤੁਹਾਡੇ ਕੰਮ ਚ ਲਾਈਏ, ਪਿੰਡ ਦਾ ਨੁਕਸਾਨ ਕਰਨ ਵਾਸਤੇ ਥੋੜ੍ਹੀ ਜੁੜੇ ਆ ਅਸੀਂ।
ਪੰਜ ਸਾਲ ਸਾਡਾ ਪਿਛਲੀ ਵਾਰੀ ਨੁਕਸਾਨ ਹੋਇਆ।
ਐਡਾ ਹੀ ਸਿਰ ਪੁੱਤ ਢਹਿ ਗਿਆ ਅੱਜ।
ਸਰਪੰਚੀ ਦਾ ਰੌਲਾ ਸੀ, ਕੀ ਸੀ?
ਹਾਂਜੀ,
ਹਾਂਜੀ, ਸਰਪੰਚੀ ਦਾ ਜੀ।
ਸਰਪੰਚੀ ਦਾ।
ਇਹ ਚੜੋ ਖਤੀ ਕਰਦੇ ਸੀ ਚਾਲੀਆਂ ਸਾਲਾਂ ਪਿੱਛੋਂ। ਸਾਡੇ ਪੁੱਤਾਂ ਨੂੰ ਸ਼ੌਂਕ ਸੀ, ਸਾਡੇ ਪੁੱਤਾਂ ਨੇ ਸਰਪੰਚੀ ਮੰਗੀ ਸੀ, ਅਸੀਂ ਝੋਲੀ ਕਰਕੇ ਇਹਨਾਂ ਕੋਲੋਂ ਸਰਪੰਚੀ ਮੰਗੀ।
ਗੁਰਦੁਆਰਾ ਸਾਹਿਬ ਜਾ ਕੇ ਅਸੀਂ ਤਿੰਨ ਦਿਨ ਅਸੀਂ ਤਿੰਨ ਦਿਨ ਕਰਦੇ ਰਹੇ। ਮੁਰਦਾ।
ਅੱਜ ਜਿਹੜੇ ਹੈਗੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਸ਼ਨਪ੍ਰੀਤ ਸਿੰਘ ਸਰਪੰਚ ਪਿੰਡ ਤਿਰੜਾ ਦੀ ਜਿਹੜੀ ਹੈਗੀ ਰਾਤ ਡੈਥ ਹੋ ਗਈ ਹੈ। ਤੇ ਜਦੋਂ ਅਸੀਂ ਮੌਕੇ ਤੇ ਆਏ ਆ, ਮੇਰੇ ਨਾਲ ਐਸਐਚਓ, ਅਸੀਂ ਪਿੰਡ ਪਹੁੰਚੇ ਆ। ਤਰਸੇਮ ਲਾਲ ਜਿਹੜੇ ਉਹਦੇ ਫਾਦਰ ਨੇ, ਉਹਦੇ ਫਾਦਰ ਨੇ ਬਿਆਨ ਲਿਖਾਇਆ ਵੀ ਰਾਤ ਉਹ ਰੋਟੀ ਅਸੀਂ ਇਕੱਠੇ ਖਾਧੀ ਹੈ। ਇਕੱਠੇ ਖਾਣ ਤੋਂ ਬਾਅਦ ਜਦੋਂ ਉਹ ਬਾਥਰੂਮ ਜਾ ਕੇ ਆਇਆ, ਉਹਦੇ ਹ- ਹੱਥ ਦੇ ਵਿੱਚ ਜਿਹੜਾ ਹੈਗਾ ਪਿਸਟਲ ਸੀ, ਇਹਦਾ ਲਾਇਸੈਂਸੀ ਪਿਸਟਲ ਸੀ। ਲਾਇਸੈਂਸੀ ਪਿਸਟਲ ਨਾਲ ਹੀ ਬਾਏ ਕਰਕੇ ਤੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ।
ਕੀ ਕਾਰਨ ਦੱਸਿਆ?
ਆਤਮ ਹੱਤਿਆ, ਉਹਨਾਂ ਨੇ ਕਿਹਾ ਵੀ ਇਸ ਬਾਰੇ ਸਾਨੂੰ ਕਿਸੇ ਤੇ ਕੋਈ ਉਹ ਨਹੀਂ ਹੈ, ਕਿਉਂ ਹੋਈ ਹੈ ਇਸ ਬਾਰੇ ਉਹੀ ਜਾਣਦਾ ਹੈ, ਤੇ ਨਾ ਅਸੀਂ ਕਿਸੇ ਦੇ ਖਿਲਾਫ ਕਾਰਵਾਈ ਕਰਾਉਣੀ ਚਾਹੁੰਦੇ, ਨਾ ਅਸੀਂ ਕਿਸੇ ਦੇ ਖਿਲਾਫ ਪੋਸਟਮਾਰਟਮ, ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦੇ। ਇਸ ਸੰਬੰਧੀ ਉਹਨਾਂ ਨੇ ਐਸਡੀਐਮ ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਜਿਹੜਾ ਕਿ ਉੱਥੋਂ ਵੀ ਨਿਯਮਾਂ ਅਨੁਸਾਰ ਜਿਹੜੀ ਕਾਰਵਾਈ ਕਰਨ ਦਾ ਹੁਕਮ ਹੋਇਆ। ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਦੇ ਹੁਕਮ ਅਕੋਰਡਿੰਗ ਜਿਹੜੀ ਡੈੱਡ ਬੋਡੀ ਹੈਗੀ ਹੈ ਵਾਰਸਾਂ ਦੇ ਹਵਾਲੇ ਕਰਤੀ ਹੈ। ਸਾਡੇ ਵੱਲੋਂ ਜਿਹੜੀ ਇੱਕ ਸੌ ਚੁਹੱਤਰ ਦੀ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ।
ਇਲਾਕੇ ਵਿੱਚ ਚਰਚਾ ਫੈਲੀ ਹੋਈ ਹੈ ਕਿ ਕਿਸੇ ਵੱਲੋਂ ਟੌਰਚਰ ਕੀਤਾ ਜਾ ਰਿਹਾ ਸੀ।
ਉਹ ਉਹ ਦੇਖੋ, ਜਿੰਨੇ ਮੂੰਹ ਦੀਆਂ ਗੱਲਾਂ ਨੇ, ਉਹ ਅਸੀਂ ਉਹਨਾਂ ਸਾਨੂੰ ਉਹਨਾਂ ਨਾਲ ਨਹੀਂ ਹੈਗਾ, ਸਾਨੂੰ ਤਾਂ ਪਰਿਵਾਰ ਦੇ ਨਾਲ ਹੈ। ਜੋ ਪਰਿਵਾਰ ਨੇ ਸਾਨੂੰ ਸਟੇਟਮੈਂਟ ਲਿਖਾਈ ਹੈ, ਅਸੀਂ ਉਸ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕੀਤੀ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
ਇੱਕ ਸੌ ਚੁਹੱਤਰ ਦੀ ਕਾਰਵਾਈ ਆਲਰੇਡੀ ਦੱਸਿਆ ਮੈਂ।
ਸੋ ਦੱਸ ਦਈਏ ਕਿ ਸਰਪੰਚ ਨੇ ਮੌਤ ਤੋਂ ਪਹਿਲਾਂ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇੱਕ ਪੋਸਟ, ਇੱਕ ਗਜ਼ਲ ਦੀ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਹੁਣ ਪੁਲਿਸ ਵੱਲੋਂ ਇਸ ਮਾਮਲੇ 'ਚ ਛਾਣਬੀਣ ਕੀਤੀ।